ਮੈਂ ਲੇਬਰ ਕਰਦਾ ਸੀ ਤੇ ਉੱਥੇ ਜ਼ਿਆਦਾ ਟਾਈਮ ਲੱਗ ਜਾਣਾ ਸ਼ਾਮ ਨੂੰ ਲੇਟ ਹੋ ਜਾਣਾ ਮੂ ਡਿਊਟੀ ਤੋਂ ਵੀ ਲੇਟ ਹੋਣਾ ਗੁਰਦਰਾ ਸਭ ਜਾਣ ਤੋਂ ਫਿਰ ਸੋਚਿਆ ਕਿ ਆਪਣਾ ਕਾਰੋਬਾਰ ਕੋਈ ਨਾ ਕੋਈ ਛੋਟਾ ਕੀਤਾ ਜਾਵੇ ਕਿਉਂਕਿ ਫਿਰ ਮੈਂ ਆਪਣਾ ਇਹ ਹੀ ਜਿਹੜਾ ਕਿ ਖਾਣ ਕੇ ਦਾ ਕਾਰੋਬਾਰ ਸ਼ੁਰੂ ਕੀਤਾ ਜਿਵੇਂ ਤਾਂ ਹੁੰਦਾ ਹੈ ਜੇ ਕੜੇ ਹੁੰਦੇ ਦਾਲ ਹੁੰਦੀ ਆ ਚੌਲ ਹੁੰਦੇ ਆ ਜੀ ਨਾਲ ਪ੍ਰਸ਼ਾਦ ਨਾਲ ਚਾਹ ਸਭ ਚੱਲ ਜਣਾ ਹੁੰਦਾ ਵਾ ਅੰਮ੍ਰਿਤ ਵੇਲੇ ਉੱਠ ਕੇ ਤੇ ਘਰ ਦੇ ਵੀ ਨਾਲ ਉੱਠਦੇ ਨੇ ਨਾਲ ਹੀ ਉਹ ਆਪਣਾ ਸਿਮਰਨ ਕਰੇ ਜਾਂਦੇ ਨੇ ਨਾਲ ਹੀ ਉਹ ਖਾਣਾ ਤਿਆਰ ਕਰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਮੇਰਾ ਨਾਮ ਜੀ ਐਨ ਮੋਲਪਰੀ ਸਿੰਘਾ ਤੇ ਮੈਂ ਨਾਲ ਹੀ ਪਿੰਡ ਨੇੜੇ ਹਲਵਾ ਰੋਡ ਤੋਂ ਅਗਲੇ ਬੰਨੇ ਸਨੀਆ ਕੋਲ ਪਿੰਡ ਮੂਲਿਆਵਾਲ ਤੋਂ ਰਹਿਣ ਵਾਲਾ ਹਾਂ ਮੈਂ ਜੀ ਪਲੱਸ 2 ਕੀਤੀ ਹੈ ਡੀਏਵੀ ਸਕੂਲ ਤੋਂ ਮੁਰਗੀਮਲੇ ਤੋਂ ਉਤੋਂ ਬਾਅਦ ਆ ਮੈਂ ਆਈਟੀਆਈ ਤੋਂ ਵਲਡਰ ਦਾ ਕੋਰਸ ਕੀਤਾ ਉਸ ਤੋਂ ਬਾਅਦ ਮੈਂ ਖਾਲਸਾ ਕੋਲ ਜੀ ਬੀਏ ਵੀ ਕਰਦਾ ਰਿਆ ਤੇ ਉਸ ਤੋਂ ਬਾਅਦ ਕੁਝ ਕਰਦੀ ਆ ਮਜਬੂਰੀਆਂ ਹੋਣ ਕਾਰਨ ਜੋ ਕਿ ਉਸ ਤੋਂ ਫਿਰ ਕਾਲਜ ਤੋਂ ਹਟਣਾ ਪਿਆ ਤੇ ਆਪਣੇ ਕੰਮ ਕਾਰ ਚੋਣਾ ਪਿਆ ਪਹਿਲਾਂ ਜੇ ਮੈਂ ਗੁਰਦਰਾ ਸਾਹਿਬ ਡਿਊਟੀ ਕਰਦਾ ਸਵੇਰੇ ਸ਼ਾਮ ਪਿੰਡ ਦੇ ਉਸ ਤੋਂ ਬਾਅਦ ਆ ਕਿ ਮੈਂ ਪਹਿਲਾਂ ਲੇਬਰ ਕਰਦਾ ਹੁੰਦਾ ਸੀ ਤੇ ਜਦੋਂ ਮੈਂ ਲੇਬਰ ਕਰਦਾ ਸੀ ਤੇ ਉੱਥੇ ਜ਼ਿਆਦਾ ਟਾਈਮ ਲੱਗ ਜਾਣਾ ਸ਼ਾਮ ਨੂੰ ਲੇਟ ਹੋ ਜਾਣਾ ਮੂ ਡਿਊਟੀ ਤੋਂ ਵੀ ਲੇਟ ਹੋਣਾ ਗੁਰਦਰਾ ਸਾਹਿਬ ਜਾਣ ਤੋਂ ਫਿਰ ਸੋਚਿਆ ਕਿ ਆਪਣਾ ਕਾਰੋਬਾਰ ਕੋਈ ਨਾ ਕੋਈ ਛੋਟਾ ਕੀਤਾ ਜਾਵੇ ਤਾਂ ਫਿਰ ਮੈਂ ਆਪਣਾ ਇਹੀ ਜਿਹੜਾ ਕਿ ਖਾਣ ਪੀਣ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਅਜਿਹਾ ਵੀ ਗੁਰੂ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਕਾਰੋਬਾਰ ਚੱਲ ਰਿਹਾ ਹੈ ਮੈਨੂੰ 4-5 ਮਹੀਨੇ ਸੈਟ ਅਪ ਲੈ ਨੂੰ ਹੋ ਚੁੱਕੇ ਨੇ ਤੇ ਬਹੁਤ ਹੀ ਇਹ ਵੈਸੇ ਵੀ ਇੰਡਸਟਰੀ ਏਰੀਆ ਹੈ ਇੱਥੇ ਲੇਬਰ ਕਾਫੀ ਕੰਮ ਕਰਦੀ ਹੈ ਜੇ ਮੇਰੇ ਤੋਂ ਹੁੰਦਾ ਹੈ ਜੀ ਕੜੀ ਹੁੰਦੀ ਦਾਲ ਹੁੰਦੀ ਆ ਚੌਲ ਹੁੰਦੇ ਆ ਜੀ ਨਾਲ ਪ੍ਰਸ਼ਾਦੀ ਹੁੰਦੀ ਨਾਲ ਚਾਹ ਹੁੰਦੀ ਆ ਮੈਂ ਗੁਰਦੁਆਰਾ ਸਾਹਿਬ ਚਲ ਜਾਣਾ ਹੁੰਦਾ ਵਾ ਅੰਮ੍ਰਿਤ ਵੇਲੇ ਉੱਠ ਕੇ ਤੇ ਘਰ ਦੇ ਵੀ ਨਾਲ ਉੱਠਦੇ ਨੇ ਨਾਲ ਹੀ ਉਹ ਆਪਣਾ ਸਿਮਰਨ ਕਰੇ ਜਾਂਦੇ ਨੇ ਨਾਲ ਹੀ ਉਹ ਖਾਣਾ ਤਿਆਰ ਕਰਦੇ ਨੇ ਫਿਰ ਅੰਮ੍ਰਿਤ ਵੇਲੇ ਉੱਠ ਕੇ ਰੁੱਤੋਂ ਬਾਅਦ ਆਪਾਂ ਜਦੋਂ ਗੁਰਦੁਆਰਾ ਸਾਹਿਬ ਤੋਂ ਵਾਪਸ ਆਉਂਨੇ ਆ 7-8 ਵਜੇ ਦੇ ਕਰੀਬ ਡਿਊਟੀ ਖਤਮ ਕਰਕੇ ਦੁੱਤੋਂ ਬਾਅਦ ਫਿਰ ਆਪਾਂ ਆਪਣਾ ਸੈਟਅਪ ਕਰਕੇ ਸਭ ਰੈਡੀ ਤੇ ਸਮਾਨ ਲੱਦ ਕੇ ਬਣਾਇਆ ਹੋਇਆ ਤੇ ਆਪਾਂ ਆਪਣੇ ਸ਼ੌਪ ਤੇ ਪਹੁੰਚ ਜਾਵਾਂ। ਸੁਪਨਾਦੇਵਾਈ ਗੁਰੂ ਜੀ ਇਹ ਸੀ ਕਿ ਆਪਣਾ ਕੀ ਆਰਮੀ ਦੇ ਲਈ ਮੈਂ ਸੀਸੀ ਦਾ ਕ੍ਰੈਡਿਟ ਸੀ। ਸੀ ਸਰਟੀਫਿਕੇਟ ਮੈਂ ਤਾਂ ਕੰਪਲੀਟ ਸੀ ਮੈਂ ਤਾਂ ਇਹ ਚਾਹੁੰਦਾ ਸੀ ਕਿ ਚਲੋ ਆਰਮੀ ਦੇ ਵਿੱਚ ਸਿਲੈਕਸ਼ਨ ਹੋ ਜਾਂਦੀ ਵਧੀਆ ਹੋ ਜਾਂਦਾ ਪਰ ਲੋਕਡਾਊਨ ਲੱਗਣ ਕਰਕੇ ਜਿਹੜਾ ਕਿ 3-4 ਸਾਲ ਸਰਕਾਰ ਨੇ ਭਰਤੀਆਂ ਜਿਹੜੀਆਂ ਕਿ ਬੰਦ ਰੱਖੀਆਂ ਉਹਨਾਂ ਕਰਕੇ ਕਾਫੀ ਪ੍ਰੋਬਲਮ ਆਈ ਤਾਂ ਲਾਸਟ ਭਰਤੀ ਚ ਚਾਂਸ ਮਿਲਿਆ ਉਸ ਦੇ ਵਿੱਚ ਆਪਾਂ ਨੇ ਰਨਿੰਗ ਕੰਪਲੀਟ ਕੀਤੀ ਸੀ ਪਰ ਮੈਡੀਕਲ ਚ ਵਨ ਫਿਟ ਹੋਣ ਦੇ ਕਾਰਨ ਕਿ ਓਵਰੇਜ ਹੋ ਚੁੱਕੇ ਹਾਂ ਤੇ ਉਸ ਤੋਂ ਬਾਅਦ ਆਪਣੇ ਕੰਮ ਕਰਦੇ ਵਿੱਚ ਆ ਗਏ ਕੀ ਕਰ ਸਕਦੇ ਆ ਜੋ ਮਾਲਕ ਦੇ ਹੁਕਮਾਂ ਚਾ ਬੰਦੇਨ ਉਹੀ ਬਣਨਾ ਹੁੰਦਾ ਬੰਦਾ ਤੇ ਇਸ਼ਾਮਾ ਆਪਣੀਆਂ ਬਹੁਤ ਹੀ ਰੱਖਦਾ ਆ। ਕਲ ਹੋਣਾ ਉਹੀ ਆ ਜੋ ਮਾਲਕ ਨੂੰ ਮਨਜ਼ੂਰ ਆ। ਬਾਕੀ ਬੰਦਾ ਮਿਹਨਤ ਆਪਣੀ ਜਾਰੀ ਰੱਖੇ। ਮੂਰ ਮਾਲਕ ਦਾ ਲਾਉਣਾ ਕੰਮ। ਇਹ ਤੇ ਪਾਪਾ ਘਰ ਬਣਾ ਕੇ ਦਿੰਦੇ ਆ। ਹਾਂਜੀ ਇਹ ਸਵੇਰੇ ਮਮ ਡੈਡ ਆ ਮੇਰੇ ਉਹ ਬਣਾ ਕੇ ਤਿਆਰ ਕਰ ਦਿੰਦੇ ਨੇ ਤੇ ਮੈਂ ਡਿਊਟੀ ਖਤਮ ਹੋਣ ਤੋਂ ਬਾਅਦ ਘਰੇ ਜਾ ਕੇ ਫਿਰ ਆਪਣਾ ਸਾਰਾ ਇਹ ਕੰਮ ਰੈਡੀ ਕਰਕੇ ਉਥੋਂ ਮਾਈ ਗੁਰੂ ਦਾ ਨਾਮ ਲੈ ਕੇ ਚੱਲ ਪਣਾ ਹਾਂਗਾ। ਸੋ ਉਹਨਾਂ ਨੂੰ ਵੀ 10-10 ਸਾਲ ਜਿਹੜੇ ਆ ਗ੍ਰੇਡ ਆ ਲਾਉਂਦੇ ਹੋ ਚੁੱਕੇ ਆ ਇਸ ਚੀਜ਼ ਦਾ ਕੋਈ ਗਲਾਸ਼ਿਕ ਬਾਣੀ ਆ। ਚਲੋ ਉਹਨਾਂ ਦੀ ਮਾਰਕੀਟ ਬਣੀ ਹੈ ਅੱਜ ਸਾਡੀ ਪੰਜਾਬੀ ਪੰਜਾਬੀਅਤ ਨੇ ਆਪ ਆਪਣੇ ਵਿਦੇਸ਼ਾਂ ਵਿੱਚ ਜਾ ਜਾ ਕੇ ਤੇ ਉਧਰ ਦਾ ਸੁਪਨਾ ਲੈ ਲਿਆ ਪਰ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਕੋਈ ਰਹਿ ਕੇ ਕੰਮ ਕਰਨਾ ਨਹੀਂ ਚਾਹੁੰਦਾ ਸੋ ਆਪਾਂ ਵੀ ਕੋਈ ਕਾਫੀ ਟਾਈਮ ਤੋਂ business ਕਰਦੇ ਹੁੰਦੇ ਛੋਟੇ ਤੇ ਕਾ ਸਾਡੀਆ ਦੁਕਾਨਾਂ ਤੇ ਵੀ ਅੱਜ ਪੀੜ ਹੁੰਦੇ ਸੋ ਇਹੀ ਆਸ ਹੈ ਕਿ ਆਪਾਂ ਵੀ ਸੈਟਅਪ ਲਾਵਾਂਗੇ ਹੋਰ ਇਸ ਚੀਜ਼ ਨੂੰ ਵਧੀਆ ਕਰਾਂਗੇ ਆਪਣੇ ਕੁਆਲਿਟੀ ਦੇਵਾਂਗੇ ਤੇ ਸਾਡੇ ਕੋਲ ਵੀ ਜਿਹੜੇ ਆ ਕਿ ਉਹ ਬਹੁਤ ਹੀ ਪੀੜ ਲੱਗੇ। ਬਲਿਸ਼ਰ ਵੀ ਬਹੁਤ ਕਿਰਪਾ ਇੰਡਸਟਰੀ ਏਰੀਆ ਚਲੋ ਕਾਫੀ ਆਪਣੇ ਵੀਰਪਰਾ ਜਿਹੜੇ ਵੀ ਨੇ ਆਪਾਂ ਨੂੰ ਸਪੋਰਟ ਕਰ ਰਹੇ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕਾਰੋਬਾਰ ਚੱਲ ਰਿਹਾ ਹੈ। ਨੌਜਵਾਨਾਂ ਨੂੰ ਇਹ ਸਦੇਸਾ ਕੀ ਬਾਤ ਤੋਂ ਬਾਦ ਆਪਣੇ ਪੰਜਾਬ ਲੈ ਕੇ ਪੰਜਾਬ ਦੇ ਵਿੱਚ ਆਪਣੇ ਕਾਰੋਬਾਰ ਕਰੋ ਕਿਉਂਕਿ ਵਿਦੇਸ਼ ਤੋਂ ਆ ਕੇ ਨੇੜਲੇ ਦੇਸ਼ਾਂ ਤੋਂ ਲੋਕ ਆ ਕੇ ਸਾਡੇ ਇੱਥੇ ਜੋ ਕਿ ਕੰਮ ਕਰ ਰਹੇ ਨੇ ਆਪਣੇ ਪੈਰ ਪੱਕੇ ਕਰ ਚੁੱਕੇ ਨੇ ਬਹੁਤ ਹੀ ਇਨਕਮ ਜਿਹੜੇ ਕਿ ਆਪਣੇ ਘਰ ਗੱਡੀਆਂ ਕਾਰੋਬਾਰ ਕਰ ਚੁੱਕੇ ਨੇ ਸੋ ਬੇਨਤੀ ਇਹੀ ਹੈ ਕਿ ਸਭ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਕਿ ਆਪਣੇ ਦੇਸ਼ ਰਹਿ ਕੇ ਆਪਣੇ ਕੰਮਕਾਰ ਕਰੋ ਤੇ ਆਪਣੇ ਘਰ ਵਿੱਚ ਪਰਿਵਾਰ ਚ ਖੁਸ਼ੀ ਰੋ ਕਿਉਂਕਿ ਕਿਸੇ ਵੀ ਤੁਹਾਨੂੰ ਪਤਾ ਜਦੋਂ ਕੋਈ ਵੀ ਦੁੱਖ ਤਕਲੀਫ ਆਉਂਦਾ ਵਿਦੇਸ਼ਾ ਜੋ ਆਉਣ ਜਾਣ ਚ ਬਹੁਤ ਦਿੱਕਤ ਹੁੰਦੀ ਆ ਇਸ ਕਰਕੇ ਆਪਣੇ ਮਾਂ ਕੁਦੇ ਕੋਲ ਰੋਣਾ ਪੰਜਾਬ ਮਿਲਣਾ ਨਾ ਪਰਿਵਾਰ ਮਿਲਣਾ ਨਾ ਜ਼ਿੰਦਗੀ ਮਿਲਣੀ ਦੁਬਾਰਾ ਸੋ ਬੇਨਤੀ ਹੈ ਇਹ ਕਿ ਆਪਣੇ ਪੰਜਾਬ ਆਪਣੇ ਪਰਿਵਾਰ ਵਿੱਚ ਰਹਿ ਕੇ ਹੀ ਆਪਣਾ ਸਮਾਗੁਜ਼ਾਰੀ ਤੇ ਇੱਕ ਮਾਇਨੇ ਜੇ ਪੁਆਇੰਟ ਹੈ ਕਿ ਇਹ ਸਾਡੇ ਲੋਕ ਫਿਰ ਉੱਥੇ ਆ ਜਾਂਦੇ ਕਿ ਸ਼ਰਮ ਖਾਂਦੇ ਨੇ ਵਿਦਿਆ ਇੱਕ ਗਿਆਨ ਵਿਦਿਆ ਸੀ ਅੱਜ ਕੰਮ ਦੀ ਕੰਮ ਲਈ ਉਹਨੂੰ ਯੂਜ਼ ਕਰਦੇ ਆਂ ਹੁਣ ਵਿਦਿਆ ਦਾ ਵੀ ਲਾਸਟ ਤੇ ਜਾ ਕੇ ਇਹੀ ਹੈ ਕਿ ਬੰਦਾ ਕਿਤੇ ਨਾ ਕਿਤੇ ਆਪਣੇ ਸੌਖੀ ਰੋਜ਼ੀ ਰੋਟੀ ਕਮਾਉਣ ਲੱਗ ਪੈਂਦਾ ਜਿਹੜਾ ਵਧੀਆ ਪੜਿਆ ਹੋਵੇ ਜਿਸ ਨੂੰ ਵਧੀਆ ਗਿਆਨ ਹੋਵੇ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਨੂੰ ਕੋ ਗਿਆਨ ਹੋ ਕੇ ਹਰ ਇੱਕ ਨੂੰ ਸਰਕਾਰੀ ਨੌਕਰੀ ਦੇਵੇ ਸੋ ਭਾਈ ਬਾਕੀ ਬਿਜ਼ਨਸ ਵੀ ਹੈ ਬਾਕੀ ਬਿਜ਼ਨਸ ਵੀ ਕਾਰੋਬਾਰ ਦੁਨੀਆ ਦੇ ਤੁਸੀਂ ਚਲਾਉਣੇ ਆ ਤੇ ਕੋਸ਼ਿਸ਼ ਕਰੋ ਕਿ ਆਪਣੇ ਕਾਰੋਬਾਰ ਕਰੋ ਆਪਣੇ ਕਾਰੋਬਾਰ ਨਾਲ ਦੀ ਮੌਸਮ ਪਰਿਵਾਰ ਜੀ ਮੇਰੇ ਫਾਦਰ ਆ ਮਦਰ ਅਸਿਸਟੈਂਟ